ਮੈਂ ਅੰਗਰੇਜ਼ ਸਿੰਘ, ਮਹੱਲਾ ਨਾਨਕਸਰ, ਤਰਨ ਤਾਰਨ ਦਾ ਰਹਿਣ ਵਾਲਾ, ਜੰਡਿਆਲਾ ਰੋਡ। ਮੇਰੇ ਨਾਲ ਜਿਹੜਾ ਮੇਰੇ ਸਹੁਰਿਆਂ ਵੱਲੋਂ ਬਹੁਤ ਧੱਕਾ ਹੋਣ ਡਿਆ। ਮੈਂ ਐਨ ਆਰ ਆਈ ਰਿਹਾ, ਪਹਿਲੋਂ ਦੁਬਈ ਦੇ ਵਿੱਚ ਸਰਕਾਰੀ ਨੌਕਰੀ ਕੀਤੀ ਆ ਅਤੇ ਉਹ ਤੋਂ ਬਾਅਦ ਮੈਂ ਕੈਨੇਡਾ ਗਿਆ ਅਤੇ ਇੱਥੇ ਆਉਣ 'ਤੇ ਜਿਹੜਾ ਮੇਰੇ ਨਾਲ ਇਹਨਾਂ ਨੇ ਜੋ ਮੇਰਾ ਪੰਦਰਾਂ ਸਾਲ ਮੈਂ ਕਮਾਈ ਕੀਤੀ, ਪੰਦਰਾਂ ਸਾਲ ਦੀ ਕਮਾਈ ਵੀ ਖਾ ਗਏ ਮੇਰੇ ਸਹੁਰੇ ਪਰਿਵਾਰ, ਮੇਰੇ ਘਰ ਵਾਲੀ ਨਾਲ ਰਲ ਕੇ। ਮੇਰੇ ਬੱਚੇ ਵੀ ਉਹਨਾਂ ਨੇ ਆਪਣੇ ਪੱਖ 'ਚ ਕੀਤੇ ਹੋਏ ਆ ਅਤੇ ਉਹ ਉਲਟਾ ਪੰਦਰਾਂ ਲੱਖ ਰੁਪਈਆ ਮੇਰੇ 'ਤੇ ਕਰਜ਼ਾ ਲਿਮਟਾਂ ਦਾ ਦਿਖਾਇਆ, ਜਦ ਕਿ ਪੰਦਰਾਂ ਸਾਲ 'ਚ ਤੁਸੀਂ ਹਿਸਾਬ ਲਾਓ ਕਿ ਬਾਰਾਂ ਕਿੱਲਿਆਂ ਦੀ ਕਮਾਈ ਜਿਹੜੀ ਆ, ਬਾਰਾਂ ਕਿੱਲਿਆਂ ਦਾ ਸਾਲ ਦਾ ਠੇਕਾ ਜਿਹੜਾ ਵਾ ਤਕਰੀਬਨ ਸੱਤ ਤੋਂ ਅੱਠ ਲੱਖ ਰੁਪਈਆ ਬਣਦਾ ਵਾ ਅਤੇ ਆਏ ਮਹੀਨੇ ਮੈਂ ਉੱਥੇ ਸਰਕਾਰੀ ਨੌਕਰੀ 'ਚੋਂ ਤਕਰੀਬਨ ਪਚਾਸੀ ਤੋਂ ਨੱਬੇ ਹਜ਼ਾਰ ਰੁਪਈਆ ਇਹਨਾਂ ਨੂੰ ਪਾਉਂਦਾ ਰਿਹਾ ਅਤੇ ਇਹਨਾਂ ਨੇ ਪੰਦਰਾਂ ਸਾਲਾਂ ਦੇ ਵਿੱਚ ਤਕਰੀਬਨ ਸਾਰੀ ਰਕਮ ਵੀ ਖਰਾਬ ਕਰਤੀ ਅਤੇ ਮੇਰੇ ਘਰੋਂ ਜਿਹੜਾ ਮੇਰਾ ਗਹਿਣਾ ਸੀ, ਜਦੋਂ ਮੈਨੂੰ ਇਹਨਾਂ ਨੇ ਜੇਲ੍ਹ ਭੇਜਿਆ, ਉਹਦੇ ਵਿੱਚ ਸਮਾਨ, ਮੋਟਰਸਾਈਕਲ ਇੱਕ ਇਹਨਾਂ ਨੇ ਵੇਚਤਾ ਘਰੋਂ, ਉਹ ਕਾਗਜ਼ ਜ਼ਰੂਰੀ ਆ ਡਾਕੂਮੈਂਟ ਘਰੋਂ ਲੈ ਗਏ, ਚਾਬੀਆਂ ਇਹਨਾਂ ਕੋਲ ਸੀ ਅਤੇ ਕੁਛ ਜਿਹੜਾ ਸਦਰ ਥਾਣੇ ਨੇ ਮੇਰੇ ਤੋਂ ਉਦੋਂ ਮੋਟਰਸਾਈਕਲ 'ਤੇ ਮੈਨੂੰ ਗ੍ਰਿਫਤਾਰ ਕੀਤਾ ਵਾ। ਉਹਦੇ ਵਿੱਚ ਬਟੂਆ ਸੀ ਮੇਰਾ, ਜਿਹਦੇ ਵਿੱਚ ਅਠਾਰਾਂ ਹਜ਼ਾਰ ਛੇ ਸੌ ਅਤੇ ਤੀਹ ਰੁਪਈਏ ਸੀ, ਜਿਹਦੇ ਵਿੱਚ ਪੰਜ ਪੰਜ ਸੌ ਦੇ ਨੋਟ, ਇੱਕ ਸੌ ਦਾ ਨੋਟ ਸੀ, ਬਾਕੀ ਦਸਾਂ ਦਸਾਂ ਦੇ ਸੀ। ਉਹਦੇ ਵਿੱਚ ਮੇਰਾ ਬਾਹਰ ਦਾ ਲਾਇਸੈਂਸ, ਇੰਡੀਆ ਦਾ ਲਾਇਸੈਂਸ, ਇਹ ਸਮਾਨ, ਇੱਕ ਆਧਾਰ ਕਾਰਡ ਸੀ, ਜਿਹੜਾ ਕਿ ਪੁਲਿਸ ਨੇ ਇਹ ਜਿਹੜਾ ਸਮਾਨ ਆ, ਮੇਰਾ ਮੋਬਾਇਲ ਸੀ ਇੱਕ ਇਕਿਆਸੀ ਚਾਰ ਛਿਆਹਠ ਪਚਵੰਜਾ ਤਿੰਨ ਸੌ ਤਿੰਨ, ਉਹ ਇਹਨਾਂ ਨੇ ਲੋਕੇਸ਼ਨ ਲਾ ਕੇ ਮੈਨੂੰ ਇਹਨਾਂ ਨੇ ਫੜਿਆ ਸੀ, ਜਦ ਕਿ ਇਹਨਾਂ ਨੇ ਪੱਟੀ ਦੀ ਮੋੜ ਦੀ ਲੋਕੇਸ਼ਨ ਕਹਿਣ ਡੇ ਆ। ਮੈਂ ਫੜਿਆ ਗਿਆ ਬਾਜ਼ਾਰ 'ਚ, ਜਿੱਥੇ ਅਜੀਤਾ ਲੰਗਰ ਹਾਲ ਨੂੰ ਜਾਈਦਾ ਵਾ, ਦਫ਼ਤਰ ਆ, ਉਹਦੇ ਅੰਦਰ ਮੇਨ ਗੇਟ ਦੇ H D F C bank ਦਾ ਏ ਟੀ ਐਮ ਆ, ਉਹਦੇ ਨਾਲ ਹੀ ਦੁਕਾਨ 'ਤੇ ਮੈਂ ਐਪਲੀਕੇਸ਼ਨ ਦੇਣ ਡਿਆ ਸੀ। ਉਹ ਕਿਉਂਕਿ ਇਹ ਮੈਨੂੰ ਕਿਸੇ ਵੀ ਅਫਸਰ ਦੇ ਪੇਸ਼ ਨਹੀਂ ਹੋਣ ਦੇਣ ਦੇ, ਇਹਨਾਂ ਨੇ ਧੋਖੇ ਨਾਲ ਮੈਨੂੰ ਘਰ ਬੁਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਇੱਕ ਰਾਤ ਪਹਿਲੋਂ ਬੱਚਾ ਮੇਰਾ ਮੈਨੂੰ ਬੁਲਾਉਂਦਾ ਰਿਹਾ ਤਕਰੀਬਨ ਸਾਢੇ ਬਾਰਾਂ ਵਜੇ ਕਿ ਪਾਪਾ ਮੇਰੇ ਕੋਲ ਮੋਟਰਸਾਈਕਲ ਹੈ ਨਹੀਂ, ਮੈਂ ਅਨੰਦਪੁਰ ਸਾਹਿਬ ਤੋਂ ਆਇਆ ਵਾਂ, ਜਦ ਕਿ ਘਰ ਵਾਲੀ ਮੇਰੀ ਅਤੇ ਬੱਚਾ ਮੇਰਾ ਬਾਰਾਂ ਤਰੀਕ ਨੂੰ ਰਾਤ ਮੇਰੇ ਨਾਲ ਗੁੱਸੇ ਹੋਏ ਆ, ਸਵੇਰੇ ਤੇਰ੍ਹਾਂ ਤਰੀਕ ਵਾਲੇ ਦਿਨ ਇਹ ਇੱਥੋਂ ਚਲੇ ਗਏ ਆ ਤਰਨ ਤਾਰਨ ਨੂੰ, ਆਪਣੇ ਪੰਡੋਰੀ ਪੇਕੇ ਚਲੇ ਗਈ ਆ। ਅਤੇ ਇਹ ਵਾਕਿਆ ਬਣਾਉਣ ਡੇ ਆ ਜੀ ਸੋਲਾਂ ਤਰੀਕ ਨੂੰ ਮੇਰੀ ਭੈਣ ਨੂੰ ਕੁੱਟਿਆ ਮਾਰਿਆ। ਮੈਂ ਅੱਜ ਤੱਕ ਇਸ ਚੀਜ਼ ਦੀ ਸਹੁੰ ਦਿੰਦਾ ਵਾਂ ਕਿ ਮੈਂ ਅੱਜ ਤੱਕ ਹੱਥ ਨਹੀਂ ਚੁੱਕਿਆ ਉੱਤੇ। ਜੇ ਉਹਨਾਂ ਨੇ ਕੋਈ ਇੱਦਾਂ ਦਾ ਬਲੇਮ ਲਾਉਣ ਡੇ ਆ ਕਿ ਮੈਂ ਸ਼ਰਾਬ ਪੀ ਕੇ ਕੁੱਟਦਾ ਮਾਰਦਾ ਸੀ, ਉਹਨਾਂ ਨੇ ਕਿਹਾ ਹਸਪਤਾਲ 'ਚ ਇਲਾਜ ਕਰਾਇਆ, ਉਹਦੀ ਸਲਿੱਪ ਦੇ ਦੇਣ ਅਤੇ ਜਾਂ ਉਹ ਆਪਣੀ ਮਾਂ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾ ਜੇ ਕਿ ਮੈਂ ਉਹਨੂੰ ਕਦੀ ਚਪੇੜ ਵੀ ਮਾਰੀ ਹੋਵੇ।
ਇਹ ਜਿਹੜੀਆਂ ਚੀਜ਼ਾਂ ਵਾ, ਥਾਣੇ ਦੇ ਵਿੱਚੋਂ ਮੋਬਾਇਲ ਮੇਰਾ ਲੈ ਕੇ ਉਹਨਾਂ ਨੇ ਉਹਦੇ ਉੱਤੋਂ ਪੈਸੇ ਕਢਾਏ, ਜੋ ਕਿ ਮੈਂ ਸਾਰੇ ਅਫਸਰਾਂ ਨੂੰ ਲਿਖਤੀ ਦਰਖਾਸਤ ਪਾ ਚੁੱਕਾ ਵਾਂ। ਆਪਣੇ ਅਮਨਦੀਪ ਅਦਾਲਤ ਵਿੱਚ ਜੱਜ ਸਾਹਿਬ ਨੂੰ ਪਿਛਲੀ ਵਾਰੀ ਵੀ ਜੱਜ ਸਾਹਿਬ ਨਹੀਂ ਸੀ, ਮੈਂ ਤਰੀਕ 'ਤੇ ਗਿਆ ਸੀ, ਉਦੋਂ ਵੀ ਬੇਨਤੀ ਕੀਤੀ। ਐਤਕੀ ਜੱਜ ਸਾਹਿਬ ਮੌਜੂਦ ਸੀ ਉੱਥੇ, ਉਦੋਂ ਵੀ ਉਹਨਾਂ ਦੇ ਸਾਹਮਣੇ ਬੇਨਤੀ ਕੀਤੀ ਕਿ ਸਰ ਮੈਨੂੰ ਉਹ ਅੰਦਰ ਅਦਾਲਤ 'ਚ ਆਉਣ ਨਹੀਂ ਦੇਣ ਡੇ। ਮੈਂ ਸਿਟੀ ਥਾਣੇ ਗਿਆ, ਸਾਲਾ ਮੇਰਾ ਜਿੱਥੇ ਮੈਂ ਜਾਂਦਾ ਉੱਥੇ ਬਦਲੀ ਕਰਾ ਲੈਂਦਾ। ਪਹਿਲੋਂ ਮੈਂ ਜੇਲ੍ਹ 'ਚ ਵਿੱਚ ਇਹਨਾਂ ਨੇ ਪ੍ਰੋਗਰਾਮ ਬਣਾਇਆ ਮੈਨੂੰ ਮਾਰਨ ਦਾ, ਉੱਥੇ ਬਦਲੀ ਕਰਾਈ ਸੀ। ਹੁਣ ਮੈਂ ਜ਼ਮਾਨਤ 'ਤੇ ਬਾਹਰ ਆਇਆ ਵਾਂ ਅਤੇ ਉਹਨੇ ਸਿਟੀ ਥਾਣੇ ਦੀ ਬਦਲੀ ਕਰਾਈ, ਕਿਉਂਕਿ ਕੋਈ ਮੈਂ ਦਰਖਾਸਤ ਲੈ ਕੇ ਜਾਵਾਂ ਤਾਂ ਉਹ ਮੇਰੇ ਨਾਲ ਬਦਤਮੀਜ਼ੀ ਕਰਦਾ। ਮੈਂ ਸਿਟੀ ਥਾਣੇ 'ਚ ਦਰਖਾਸਤ ਇੱਕ ਲੈ ਕੇ ਗਿਆ ਸੀ, ਉਹਨੇ ਬਾਹਰਲਾ ਬੂਹਾ ਬੰਦ ਕਰਕੇ ਮੇਰੇ ਨਾਲ ਗਾਲ ਮੰਦਾ ਕੀਤਾ, ਜਦ ਕਿ ਐਸ ਐਚ ਓ ਸਾਹਿਬ ਬਹੁਤ ਚੰਗੇ ਸੀ। ਉਹਨਾਂ ਨੇ ਮੈਨੂੰ ਉੱਥੋਂ ਬਾਹਰ ਕਿਹਾ ਕਿ ਆਪਣੀ ਐਪਲੀਕੇਸ਼ਨ ਲਿਖਾ ਕੇ ਲਿਆ ਅਤੇ ਉਹਨਾਂ ਨੂੰ ਕਿਹਾ ਕਿ ਤੁਹਾਡਾ ਮੁਕੱਦਮਾ ਜਿਹੜਾ ਚੱਲਣ ਡਿਆ ਉਹ ਅਦਾਲਤ 'ਚ ਆ। ਇਹਨੇ ਕਿਹਾ ਕਿ ਮੈਂ ਗੋਲੀਆਂ ਇਹਨਾਂ ਨੇ ਮਾਰੀਆਂ ਵਾ, ਜਦ ਕਿ ਇੱਦਾਂ ਦਾ ਕੋਈ ਵੀ ਨਹੀਂ ਹੈਗਾ। ਇਹਨਾਂ ਨੇ ਮੈਨੂੰ ਮਾਰਨ ਦੀ ਪਲੈਨਿੰਗ ਕੀਤੀ ਸੀ। ਇਹਨਾਂ ਦੇ ਹੀ ਬੰਦੇ ਦੀ, ਜਿਹੜਾ ਸਰਪੰਚ ਇਹਨਾਂ ਦੇ ਪਿੰਡ ਦਾ, ਉਹਦੇ ਰਿਵੋਲਵਰ 'ਚੋਂ ਗੋਲੀ ਨਿਕਲ ਕੇ ਇਹਦੇ ਸਾਡੇ ਅਵਤਾਰ ਦੇ ਲੱਗੀ ਆ। ਉਹਦੇ ਵਿੱਚ ਕੀ ਆ ਕਿ ਇਹਨਾਂ ਨੇ ਮੈਨੂੰ ਮਗਰਲੇ ਬੰਨਿਓ ਵੀ ਅਤੇ ਅਗਲੇ ਬੰਨਿਓ, ਦੋਵੇਂ ਬੰਨਿਓ ਘੇਰਿਆ ਸੀ। ਇਹਨਾਂ ਨੇ ਰਿਸ਼ਤੇਦਾਰ ਦੇ ਹਥਿਆਰ ਵੀ ਉਸ ਟਾਈਮ ਮੰਗਵਾਏ ਹੋਏ ਸਨ ਅਤੇ ਇੱਥੋਂ ਤੱਕ ਕਿ ਮੇਰੇ ਬੱਚੇ ਕੋਲੋਂ ਘਰੋਂ ਰੋਂਦ ਚੋਰੀ ਕਰਵਾਏ ਇਹਨਾਂ ਨੇ। ਮੇਰੇ ਜਿਹੜੇ ਬੱਤੀ ਬੋਰ ਰਿਵੋਲਵਰ ਦੇ ਰੋਂਦ ਚੋਰੀ ਕਰਕੇ ਬੱਚੇ ਨੇ ਦਿੱਤੇ ਅਤੇ ਫਿਰ ਇਹਨਾਂ ਨੇ ਉਸ ਤੋਂ ਬਾਅਦ ਇਹ ਵਾਰਦਾਤ ਕੀਤੀ ਆ। ਅਤੇ ਇਹਨਾਂ ਨੇ ਮੈਨੂੰ ਇਸ ਬਹਾਨੇ ਨਾਲ ਬੁਲਾਇਆ ਸੀ ਕਿ ਅਸੀਂ ਉਹਨੂੰ ਤੇਰੇ ਨਾਲ ਭੇਜ ਦੇਣਾ ਵਾ ਅਤੇ ਤੂੰ ਆ ਕੇ ਉਹਨੂੰ ਲੈ ਜਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਤੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਸਾਨੂੰ ਨਿਆਂ ਦਿੱਤਾ ਜਾਵੇ ਕਿਰਪਾ ਕਰਕੇ। ਮੇਰੇ ਨਾਲ ਧੱਕਾ ਹੋਣ ਡਿਆ ਜੇ। ਇਸ ਟਾਈਮ ਮੇਰਾ ਘਰ ਵੀ ਬੰਦ ਪਿਆ ਵਾ, ਗਲੀ ਗੁਆਂਢ ਵੀ ਉਹਨਾਂ ਨੇ ਧਮਕੀਆਂ ਦਿੱਤੀਆਂ ਵਾ, ਜਿਨ੍ਹਾਂ ਨੇ ਜ਼ਮਾਨਤ ਦਿੱਤੀ ਉਹਨਾਂ ਨੂੰ ਵੀ ਧਮਕਾਉਣ ਡੇ ਜੇ। ਇਸ ਟਾਈਮ ਉਹ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ, ਨਾ ਮੈਂ ਆਪਣੇ ਘਰ ਰਹਿ ਸਕਦਾ ਵਾਂ ਅਤੇ ਨਾ ਇਸ ਤਰਨਤਾਰਨ ਦੇ ਵਿੱਚ ਕਿਸੇ ਅਫਸਰ ਦੇ ਮੈਨੂੰ ਪੇਸ਼ ਹੋਣ ਦੇਣ ਡੇ ਆ। ਇਹਦੇ ਵਿੱਚ ਮੈਂ ਸਰਦਾਰ ਰਿਸ਼ਪਾਲ ਸਿੰਘ ਡੀ ਐਸ ਪੀ ਸਾਹਿਬ ਦੇ ਪੇਸ਼ ਹੋਇਆ ਅਤੇ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਇੱਕ ਐਪਲੀਕੇਸ਼ਨ ਇਹ ਵੀ ਦਿੱਤੀ ਕਿ ਇਹ ਸਾਡੇ ਰਿਸ਼ਤੇਦਾਰਾਂ ਕੋਲ ਜਾਂਦਾ ਵਾ ਤਾਂ ਡਰਾਉਂਦਾ ਧਮਕਾਉਂਦਾ ਵਾ। ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਉਹਨਾਂ ਕੋਲ ਪੈਸੇ ਲੈਣੇ ਸੀ, ਬਕਾਇਦਾ ਮੇਰੇ ਕੋਲ ਸਬੂਤ ਉਹ ਪੈਸਿਆਂ ਦੇ, ਜਿਹੜਾ ਮੈਂ ਜੇਲ੍ਹ ਗਿਆ ਇਹਨਾਂ ਨੇ ਪੈਸੇ ਕਢਾਏ, ਉਹਨਾਂ ਦੇ ਵੀ ਸਬੂਤ ਮੇਰੇ ਕੋਲ ਮੌਕੇ 'ਤੇ ਹੈਗੇ ਜੇ। ਹੁਣ ਉਹ ਚਾਹੁੰਦੇ ਆ ਕਿ ਇਹਨੂੰ ਮਾਰ ਕੇ ਜਿਹੜੀ ਜਾਇਦਾਦ ਆ ਬੱਚਿਆਂ ਦੇ ਨਾਂ ਅਤੇ ਘਰ ਦੀ ਦੇ ਨਾਂ ਲੱਗ ਜੇ, ਅਤੇ ਉਹ ਇਹੋ ਕਾਰਨ ਕਰਕੇ ਮੇਰੇ ਪਿੱਛੇ ਹੱਥ ਧੋ ਕੇ ਪਏ ਆ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾਰ ਦਿੱਤਾ ਜਾਵੇ। ਮੈਨੂੰ ਮੁੱਖ ਮੰਤਰੀ ਪੰਜਾਬ, ਡੀ ਜੀ ਪੀ ਪੰਜਾਬ ਅਤੇ ਐਸ ਐਸ ਪੀ ਤਰਨਤਾਰਨ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਵਾਂ, ਜੱਜ ਸਾਹਿਬਾਨ ਨੂੰ ਵੀ, ਕਿ ਅੱਗੇ ਵੀ ਮੈਂ ਕੀਤੀ ਸੀ ਕਿ ਮੈਨੂੰ ਉਹ ਅਦਾਲਤ 'ਚ ਪਹੁੰਚਣ ਨਹੀਂ ਦੇਣ ਡੇ, ਨਾ ਤੁਹਾਡੇ ਕੋਲ ਫਰਿਆਦ ਕਰਨ ਦੇਣ ਡੇ ਆ। ਇਸੇ ਸਬੰਧ ਵਿੱਚ ਜਦੋਂ ਮੈਂ ਡੀਐਸਪੀ ਸਾਹਿਬ ਨੂੰ ਵੀ ਕਿਹਾ ਸੀ ਤੇ ਉਹ ਸੱਤਰ ਬੰਦੇ ਲੈ ਕੇ ਲੜਾਈ ਲਈ ਤਿਆਰ ਸੀ। ਅਸੀਂ ਉੱਥੇ ਵੀ ਪਹਿਲੋਂ ਉਹਨਾਂ ਦੇ ਬਿਆਨ ਦਵਾਏ ਤੇ ਬਾਅਦ 'ਚੋਂ ਆਪ ਪੇਸ਼ ਹੋਏ, ਉਹਨਾਂ ਨੂੰ ਦੱਸੀ ਸਾਰੀ ਕਹਾਣੀ ਕਿ ਆਹ ਗੱਲ ਆ। ਉਹ ਲੜਾਈ ਕਰਕੇ ਮੈਨੂੰ ਫੇਰ ਦੁਬਾਰਾ ਝੂਠੀ ਪਰਚੇ 'ਚ ਅੰਦਰ ਕਰਾਉਣਾ ਚਾਹੁੰਦੇ ਆ। ਬੇਨਤੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਸਾਰਿਆਂ ਨੂੰ ਮੈਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ ਅਫਸਰਾਂ ਨੂੰ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ।